ਤਨ ਗੁਰੂ ਹਰਗੋਬਿੰਦ ਸਾਹਿਬ ਜੀ ਸਿੰਘਾਸਨ ਤੇ ਬੈਠੇ ਨੇ ਦੀਵਾਨ ਲੱਗਿਆ ਹੋਇਆ ਹੈ ਰਾਗੀ ਸੰਗ ਕੀਰਤਨ ਪਏ ਕਰਦੇ ਨੇ ਸੁਰਤੀ ਨਾਲ ਦੀਦਾਰ ਹੀ ਕਰਿਓ ਜਦੋਂ ਕੀਰਤਨ ਦੀ ਸਮਾਪਤੀ ਹੋਈ ਦੋ ਸਿੱਖ ਭਾਈ ਬਦਲੀ ਜੀ ਤੇ ਭਾਈ ਗੋਪਾਲ ਜੀ ਸਤਗੁਰ ਜੀ ਦੀ ਹਜ਼ੂਰੀ ਚ ਆਏ ਸਤਗੁਰ ਜੀ ਕਿਰਪਾ ਕਰੋ ਤੁਹਾਡੀ ਵਡਿਆਈ ਸੁਣ ਕੇ ਗੁਰ ਨਾਨਕ ਜੀ ਦੇ ਘਰ ਦੀ ਸ਼ੋਭਾ ਸੁਣ ਕੇ ਤੁਹਾਡੀ ਸ਼ਰਨ ਵਿੱਚ ਆਏ ਆ ਕਿਰਪਾ ਕਰੋ ਜ਼ਿੰਦਗੀ ਚ ਵਿਚਰਦਿਆਂ ਵਿਚਰਦਿਆਂ ਅੰਦਰ ਰਸ ਆ ਜਾਵੇ ਅੰਦਰ ਖੀੜਾ ਆ ਜਾਵੇ ਅੰਦਰ ਆਨੰਦ ਆ ਜਾਵੇ ਇਹ ਬੜੀ ਵੱਡੀ ਦਾਤ ਜੀ ਗੁਰਮਖੋ ਅੰਦਰ ਰਸ ਆਉਣਾ ਅੰਦਰ ਦਾ ਖੇੜਾ ਆਉਣਾ ਅੰਦਰ ਦਾ ਆਨੰਦ ਇਹ ਬੜੀ ਵੱਡੀ ਦਾਤ ਹੈ ਇਹ ਦਾਤ ਮਿਲਦੀ ਕਿੱਥੋਂ ਹੈ ਗੁਰੂ ਨਾਨਕ ਜੀ ਦੇ ਘਰੋਂ ਜਦੋਂ ਕੋਈ ਸ਼ਰਧਾ ਨਾਲ ਬੇਨਤੀ ਕਰਦਾ ਹੈ ਪੜਦੇ ਹੋ ਨਾ ਆਨੰਦ ਆਨੰਦ ਸਭ ਕੁ ਕਹੇ ਆਨੰਦ ਗੁਰੂ ਤੇ ਜਾਣਿਆ ਪਗਾਂ ਵਾਲਿਓ ਕਈ ਵਾਰ ਸਾਡੇ ਕੋ ਮਾਇਆ ਬਹੁਤ ਹੁੰਦੀ ਹੈ دنیਵੀ ਸੁੱਖ ਸਹੂਲਤਾਂ ਬਹੁਤ ਹੁੰਦੀਆਂ ਨੇ ਪਰ ਅੰਦਰ ਦਾ ਰਸ ਨਹੀਂ ਸਾਡੇ ਕੋਲ ਹੁੰਦਾ ਅੰਦਰ ਸਾਡਾ ਹਰ ਵੇਲੇ ਕਲਪਦਾ ਹੈ ਅੰਦਰ ਸਾਡਾ ਹਰ ਵੇਲੇ ਚਿੰਤਾ ਵਿੱਚ ਰਹਿੰਦਾ ਹੈ ਇਹ ਤਾਂ ਗੁਰੂ ਨਾਨਕ ਜੀ ਕਿਰਪਾ ਕੜਨਾ ਸਤਗੁਰੂ ਤਰਸ ਕੜਨਾ ਤੇ ਅੰਦਰ ਦਾ ਆਨੰਦ ਅੰਦਰ ਦਾ ਖੇੜਾ ਮਿਲਦਾ ਹੈ ਉਸ ਵੇਲੇ ਛੇਵੇਂ ਪਾਤਸ਼ਾਹ ਜੀ ਆਖਣ ਲੱਗੇ ਭਾਈ ਸਿੱਖੋ ਕੋਈ ਦਿਨ ਸੰਗਤਾਂ ਦੀ ਸੇਵਾ ਕਰੋ ਤੁਸੀਂ ਬਸ ਇਨਾ ਆਖਿਆ ਸਤਿਗੁਰੂ ਜੀ ਨੇ ਭਾਈ ਬਦਲੀ ਜੀ ਤੇ ਭਾਈ ਗੋਪਾਲ ਜੀ ਹੁਣ ਸੰਗਤਾਂ ਦੀ ਸੇਵਾ ਕਰਦੇ ਨੇ ਗੁਰਮੁਖੋ ਜਿਉਂ-ਜਿਉਂ ਸੇਵਾ ਕਰਦੇ ਨੇ ਹੁਣ ਅੰਦਰ ਦਾ ਜਿਵੇਂ ਸੁਖ ਗੁਰਮੁਖੋ ਪ੍ਰਾਪਤ ਹੋਣਾ ਸ਼ੁਰੂ ਹੋ ਗਿਆ ਜਿਵੇਂ ਅੰਦਰੋਂ ਚਿੰਤਾ ਟੈਨਸ਼ਨ ਦੂਰ ਹੋਣੀ ਸ਼ੁਰੂ ਹੋ ਗਈ। ਕੁਝ ਦਿਨਾਂ ਬਾਅਦ ਫਿਰ ਸਤਿਗੁਰ ਦੇ ਸਨਮਖਾਉਂਦੇ ਨੇ। ਸਤਿਗੁਰ ਜੀ ਹੁਣ ਸਾਡੇ ਲਈ ਕੀ ਹੁਕਮ ਹੈ? ਸਤਿਗੁਰ ਜੀ ਆਖਣ ਲੱਗੇ ਭਾਈ ਸਿੱਖੋ ਜਿੰਦਗੀ 'ਚ ਵਿਚੜਦਿਆਂ ਵਿਚੜਦਿਆਂ ਜਿੰਦਗੀ 'ਚ ਇੱਕ ਗੱਲ ਯਾਦ ਰੱਖਿਓ ਜਿਸ ਮੁਕਾਮ ਤੇ ਮਰਦੀ ਪਹੁੰਚ ਜਾਓ। ਜਿਸ ਅਹੁਦੇ ਤੇ ਮਰਦੀ ਪਹੁੰਚ ਜਾਊ ਗੁਣਾ ਪੱਖੋਂ ਜਿਸ ਮੰਜ਼ਲ ਤੇ ਮਰਦੀ ਪਹੁੰਚ ਜਾਊ ਪਰ ਨਿਮਰਤਾ ਦਾ ਗਹਿਣਾ ਕਦੇ ਨਹੀਂ ਛੱਡਣਾ ਤੁਸੀਂ ਹਮੇਸ਼ਾ ਨਿਮਰਤਾ ਧਾਰਨ ਕਰਨੀ ਹੈ ਕਿਉਂ ਹਰ ਜੀ ਹੰਕਾਰਨਾ ਭਾਵੇ ਉਸ ਪਰਮੇਸ਼ਰ ਨੂੰ ਹੰਕਾਰ ਨਹੀਂ ਭਉਂਦਾ ਨਿਮਰਤਾ ਵਾਲੇ ਸਿੱਖ ਪਰਮੇਸ਼ਰ ਨੂੰ ਬੜੇ ਚੰਗੇ ਲੱਗਦੇ ਨੇ ਮਾਨ ਹੁੰਦਿਆਂ ਵੀ ਨਿਮਾਨੇ ਬਣ ਕੇ ਰਹਿਣਾ ਹੈ ਤਾਨ ਹੁੰਦਿਆਂ ਵੀ ਨਿਤਾਣੇ ਬਣ ਕੇ ਰਹਿਣਾ ਹੈ ਤੇ ਨਿਮਰਤਾ ਦਾ ਗਹਿਣਾ ਪਹਿਨ ਕੇ ਰੱਖਣਾ ਹੈ ਸਤ ਸੰਗਿਓ ਸਤਗੁਰੂ ਜੀ ਨਿਮਰਤਾ ਦਾ ਗਹਿਣਾ ਪਹਿਨ ਕੇ ਰੱਖਣਾ ਹੈ ਹਾਂ ਭਾਈ ਸਿੱਖੋ ਕਿਉਂ ਪਾਣੀ ਹਮੇਸ਼ਾ ਨਿਮਾਨ ਹੋ ਜਾਂਦਾ ਹੈ ਨੀਵੇਂ ਪਾਸੇ ਪਾਣੀ ਜਾਂਦਾ ਹੈ ਇਹ ਵੀ ਪਾਣੀ ਦਾ ਬੜਾ ਵੱਡਾ ਗੁਣ ਹੈ ਇਤੋਂ ਵੀ ਸਿੱਖਿਆ ਲੈਣੀ ਹੈ ਗੁਰੂ ਜੀ ਕਹਿੰਦੇ ਭਾਈ ਸਿੱਖੋ ਜੋ ਬਾਵਣ ਚੰਦਨ ਹੁੰਦਾ ਨਾ ਬਾਵਣ ਚੰਦਨ ਉਹਦਾ ਬੂਟਾ ਬਿਲਕੁਲ ਛੋਟਾ ਹੁੰਦਾ ਹੈ ਪਰ ਉਹ ਵੱਡੇ ਵੱਡੇ ਰੁੱਖਾਂ ਨੂੰ ਵੀ ਸੁਗੰਧਿਤ ਕਰ ਦਿੰਦਾ ਹੈ ਇਸੇ ਤਰ੍ਹਾਂ ਗੁਰਸਿੱਖ ਨੇ ਅੰਦਰੋਂ ਨੀਵਾ ਰਹਿਣਾ ਹੈ ਆਪਣੇ ਮਨ ਨੂੰ ਹਮੇਸ਼ਾ ਨੀਵਾ ਰੱਖਣਾ ਹੈ ਰੋਜ਼ਾਨਾ ਹਰਿ ਸਿੱਖ ਬੇਨਤੀ ਕਰਦਾ ਹੈ ਸਤਿਗੁਰੂ ਜੀ ਮਨ ਨੀਮਾ ਤੇ ਮਤ ਉੱਚੀ ਬਖਸ਼ਿਓ ਗੁਰਸਿੱਖ ਦੀ ਮਤ ਚਾਹੀਦੀ ਵੀ ਇਦਾਂ ਦੀ ਹੈ ਜੀਵਨ ਚਾਹੀਦਾ ਵੀ ਇਦਾਂ ਹੈ ਗੁਣਾ ਪੱਖੋਂ ਗੁਰਸਿੱਖ ਤਨਮਾਨ ਹੋਵੇ ਮਾਇਆ ਪੱਖੋਂ ਤਨਮਾਨ ਹੋਵੇ ਪਰ ਉਹ ਮਾਇਆ ਸਿਖ ਜੀਵ ਤੱਕ ਸੀਮਤ ਰਵੇ ਉਹਦਾ ਹੰਕਾਰ ਕਿਤੇ ਹਿਰਦੇ ਤੇ ਨਾ ਬੈਠ ਜਾਵੇ ਉਹਦੇ ਪੱਖੋਂ ਬੜਾ ਵੱਡਾ ਹੋਵੇ ਪਰ ਗੁਰਮੁਖ ਮੰਨ ਕਰਕੇ ਗੁਰਸਿੱਖ ਨੀਮਾ ਹੋਵੇ ਅੱਜ ਸਤਗੁਰੂ ਜੀ ਕਹਿੰਦੇ ਆਪਣੇ ਮਨ ਨੂੰ ਹਮੇਸ਼ਾ ਨੀਵਾ ਰੱਖਣਾ ਹੈ ਤੇ ਨਿਮਰਤਾ ਦਾ ਗਹਿਣਾ ਹਮੇਸ਼ਾ ਪਹਿਨ ਕੇ ਰੱਖਣਾ ਹੈ ਸਤਗੁਰੂ ਜੀ ਨਿਮਰਤਾ ਦਾ ਗਹਿਣਾ ਗੁਰਮਖੋ ਬਾਬਾ ਫਰੀਦ ਜੀ ਬੈਠੇ ਸਨ ਕੋਈ ਜੀਵ ਇਸਤਰੀ ਆ ਗਈ ਮਹਾਂਪੁਰਖੋ ਉਹ ਕਿਹੜੇ ਅੱਖਰ ਨੇ ਉਹ ਕਿਹੜਾ ਗੁਣ ਹੈ ਉਹ ਕਿਹੜਾ ਵੇਸ ਹੈ ਜਿਹੜਾ ਵੇਸ ਮੈਂ ਪਹਿਣਾ ਜਿਹੜਾ ਗੁਣ ਧਾਰਨ ਕਰਾਂ ਜਿਹਦੇ ਬੋਲ ਬੋਲਾਂ ਤੋਂ ਪਤੀ ਪਰਮੇਸ਼ਰ ਮੇਰੇ ਵਾਸ ਵਿੱਚ ਆ ਜਾਵੇ ਤੇ ਉਸ ਵੇਲੇ ਬਾਬਾ ਫਰੀਦ ਜੀ ਨੇ ਪਤਾ ਕੀ ਜਵਾਬ ਦਿੱਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਲੋਕ ਦਰਦ ਕੀਤੇ ਬਾਬਾ ਫਰੀਦ ਜੀ ਨੇ ਜੀਵ ਇਸਤਰੀ ਆਉਂਦੀ ਹੈ ਕੀ ਕਹਿੰਦੀ ਹੈ ਬਾਬਾ ਫਰੀਦ ਜੀ ਕਮਨ ਸੋ ਅਖਰ ਕਮਣ ਗੁਣ ਕਮਣ ਸੋ ਮਣਿਆ ਮੰਤ ਉਹ ਕਿਹੜਾ ਮੰਤਰ ਹੈ ਕਮਣ ਸੋ ਮਣਿਆ ਮੰਤ ਕਮੋ ਸੋ ਵੇਸੋ ਹੋਮ ਕਰੀ ਉਹ ਕਿਹੜਾ ਵੇਸ ਜੇ ਮੈਂ ਪਹਿਨ ਜਿੱਤ ਬਸ ਆਵੀ ਕੰਤ ਉਹ ਪਤੀ ਪਰਮੇਸ਼ਰ ਮੇਰੇ ਵਸ ਵਿੱਚ ਆ ਜਾਵੇ ਤੇ ਉਸ ਵੇਲੇ ਜੋ ਬਾਬਾ ਫਰੀਦ ਜੀ ਨੇ ਜਵਾਬ ਦਿੱਤਾ ਕੀ ਕਹਿੰਦੇ ਨਿਮਣ ਸੋ ਅੱਖਰ ਨਿਮਰਤਾ ਧਾਰਨ ਕਰ ਲੈ ਭੈਣ ਨਿਮਣਸੋ ਅੱਖਰ ਖਮਣ ਗੁਣ ਖਿਮਾ ਵਾਲਾ ਸੁਭਾਅ ਬਣਾ ਲੋ ਨਿਮਣਸੋ ਅੱਖਰ ਖਮਣ ਗੁਣ ਜੇਬਾ ਮੰਨਿਆ ਮੰਤ ਜੇਬ ਤੋਂ ਮਿੱਠੇ ਮਿੱਠੇ ਬੋਲ ਬੋਲਨੇ ਨੇ ਕਿ ਸ਼ਰਮਣੀ ਮੰਤਰ ਹੈ ਜੇਬਾ ਮੰਨਿਆ ਮੰਤ ਇਹ ਤਰ੍ਹਾਂ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ ਕਹਿੰਦੇ ਇਹ ਵੇਸ ਧਾਰਨ ਕਰ ਲੈ ਤੂੰ ਨਿਮਰਤਾ ਧਾਰਨ ਕਰ ਲੈ ਖਿਮਾ ਵਾਲਾ ਸੁਭਾਅ ਬਣਾ ਲੈ ਜੇਬਾ ਤੋਂ ਮਿੱਠੇ ਮਿੱਠੇ ਬੋਲ ਬੋਲ ਤੋ ਪਤੀ ਪਰਮੇਸ਼ਰ ਤੇਰੇ ਵਸ ਵਿੱਚ ਆ ਜਾਏਗਾ। ਸਤਸੰਗਿਓ ਹੁਣ ਜਿਹੜੀ ਅਗਲੀ ਗੱਲ ਛੇਵੇਂ ਪਾਤਸ਼ਾਹ ਜੀ ਨੇ ਭਾਈ ਬਦਲੀ ਜੀ ਨੂੰ ਤੇ ਭਾਈ ਸੇਠ ਗopal ਜੀ ਨੂੰ ਵਾਕੀ। ਸਤਗੁਰੂ ਜੀ ਕਹਿੰਦੇ ਭਾਈ ਸਿੱਖੋ ਜਿੱਥੇ ਨਿਮਰਤਾ ਧਾਰਨ ਕਰਦੀ ਹੈ ਨਾ ਉੱਥੇ ਅੰਮ੍ਰਿਤ ਵੇਲੇ ਜਾ ਕੇ ਕਾਰ ਵਿਹਾਰ ਤੋਂ ਪਹਿਲਾਂ ਹੁਣ ਗੱਲ ਸੁਣਿਓ ਜੀ। ਕਾਰ ਵਿਹਾਰ ਤੋਂ ਪਹਿਲਾਂ ਪਭ ਆਪਣੇ ਜਿਹੜੇ ਕੰਮ ਸ਼ੁਰੂ ਕਰਦੇ ਨੇ ਦਿਨ ਦੀ ਸ਼ੁਰੂਆਤ ਕਰਨੀ ਹੈ ਨਾ ਉਸ ਤੋਂ ਪਹਿਲਾਂ ਸ਼ਬਦ ਦੀ ਕਮਾਈ ਕਰਨੀ ਹੈ ਕੀ ਆਖਿਆ ਬੋਲੋ ਅੰਮ੍ਰਿਤ ਵੇਲੇ ਉੱਠ ਕੇ ਕਾਰ ਵਿਹਾਰ ਤੋਂ ਪਹਿਲਾਂ ਮੰਨ ਲਓ ਬੀਬੀਆਂ ਘਰ ਦਾ ਰਸੋਈ ਦਾ ਕੰਮ ਕਰਦੀਆਂ ਨੇ ਬੱਚਿਆਂ ਨੂੰ ਤਿਆਰ ਕਰਨਾ ਹੈ ਉਸ ਤੋਂ ਪਹਿਲਾਂ ਹੁਣ ਬੰਦੇ ਉਹਨਾਂ ਨੇ ਡਿਊਟੀ ਜਾਣਾ ਹੁੰਦਾ ਹੈ ਕੰਮ ਕੜ ਕਰਦੇ ਹੁੰਦੇ ਨੇ ਨੌਕਰੀ ਕਰਨੀ ਹੁੰਦੀ ਹੈ ਉਸ ਤੋਂ ਪਹਿਲਾਂ ਕਾਰ ਵਿਹਾਰ ਤੋਂ ਪਹਿਲਾਂ ਸ਼ਬਦੀ ਕਮਾਈ ਕਰਨੀ ਹੈ ਆਓ ਗੁਰਮੁਖੋ ਦਾਸ ਦੀ ਭਾਵਨਾ ਬਣੀ ਹੈ ਦੋ ਚਾਰ ਮਿੰਟ ਅਸੀਂ ਵਿੱਚ ਹਾਜ਼ਰੀ ਲਗਾਈਏ ਫਿਰ ਨਾਲ ਨਾਲ ਦੀਵੇਂ ਸਤਗੁਰੂ ਦੀ ਕਿਰਪਾ ਕਰਨ ਸਾਰੀ ਸੰਗਤ ਆਪਣੇ ਭਲੇ ਵਾਸਤੇ ਆਪਣੇ ਪਰਿਵਾਰ ਦੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਭਾਵੇਂ ਇੱਥੇ ਬੈਠੇ ਹੋ ਭਾਵੇਂ ਘਰ ਦੇ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾ ਰਹੇ ਹੋ ਆਓ 2 ਮਿੰਟ ਚੌਂਕੜੇ ਮਾਰ ਲਈਏ ਸਤਿਗੁਰ ਜੀ ਦੇ ਕੋਲੋਂ ਬਖਸ਼ਿਸ਼ਾਂ ਮੰਗੀਏ ਸਤਿਗੁਰ ਕੋਲੋਂ ਖੁਸ਼ੀਆਂ ਮੰਗੀਏ ਜੀ ਸਤ ਨਾਮ ਵਾਏ ਗੁਰੂ ਸਤ ਨਾਮ the ਸੰਗਤਿ ਕਿਰਪਾ ਕਰਿ ਹੈ ਗੁਰੂ ਵਾਹਿ ਗੁਰੂ ਤਨ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਸੇਵ ਦੀਆ ਕਲਗੇ ਉਹ ਭਾਈ ਬਦਲੀ ਜੀ ਭਾਈ ਸੀਟ ਗੋਪਾਲ ਜੀ ਅੰਮ੍ਰਿਤ ਵੇਲੇ ਜਾਗ ਕੇ ਕਾਰ ਵਿਹਾਰ ਤੋਂ ਪਹਿਲਾਂ ਸ਼ਬਦ ਦੀ ਕਮਾਈ ਕਰਨੀ ਹੈ ਨਾਮ ਜਪਣਾ ਹੈ ਤੇ ਉਸ ਪਰਮੇਸ਼ਰ ਦਾ ਸ਼ੁਕਰਾਨਾ ਕਰਨਾ ਹੈ ਗੁਰਮਖੋ ਜਦੋਂ ਅੰਮ੍ਰਿਤ ਵੇਲੇ ਤੁਸੀਂ ਜਾਗੋ ਨਾ ਨਿਤਨੇਮ ਕਰਕੇ ਅੰਦਰੋਂ ਇੱਕ ਵਾਰ ਇਹ ਗੱਲ ਕਹਿ ਜਾਇਕਰੋ ਏ ਧੰ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ। ਹੇ ਧੰ ਬਾਬਾ ਦੀਪ ਸਿੰਘ ਜੀ ਤੇਰਾ ਸ਼ੁਕਰ ਹੈ। ਹੇ ਧੰ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ। ਧੰ ਬਾਬਾ ਦੀਪ ਸਿੰਘ ਤੇਰਾ ਸ਼ੁਕਰ ਹੈ। ਉਸ ਪਰਮੇਸ਼ਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ। ਇਹਦੇ ਨਾਲ ਫਿਰ ਅਗਲੀਆਂ ਦਾਤਾਂ ਝੋਲੀ 'ਚ ਪੈਂਦੀਆਂ ਨੇ ਜਦੋਂ ਅਸੀਂ ਸ਼ੁਕਰਾਨਾ ਕਰਦੇ ਆ ਸਤ ਸੰਗਿਓ ਜੋ ਤੀਸਰੀ ਗੱਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਨੂੰ ਆਕੀ ਆਖਿਆ ਭਾਈ ਸਿੱਖੋ ਅਗਲਾ ਤੁਹਾਡੇ ਵਾਸਤੇ ਇਹ ਹੁਕਮ ਹੈ ਜ਼ਿੰਦਗੀ 'ਚ ਵਿਚੜਦਿਆਂ ਵਿਚੜਦਿਆਂ ਜੋ ਨਾਮ ਜਪਣ ਵਾਲੇ ਗੁਰਸਿੱਖ ਨੇ ਬੰਦਗੀ ਵਾਲੇ ਮਹਾਪੁਰਖ ਨੇ ਜੋ ਭਗਤੀ ਕਰਨ ਵਾਲੇ ਗੁਰਸਿੱਖ ਨੇ ਜੋ ਪਰਮੇਸ਼ਰ ਦੇ ਪਿਆਰੇ ਨੇ ਉਹਨਾਂ ਦੇ ਨਾਲ ਕਦੀ ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਬਹਿਸ ਬਾਜੀ ਨਹੀਂ ਕਰਨੀ ਆਹ ਨਾ ਉਹਨਾਂ ਨਾਲ ਕੋਈ ਬਹਿਸ ਬਾਜੀ ਕਰਨੀ ਹੈ ਨਾ ਕੋਈ ਜਿੱਦ ਕਰਦੀ ਉਹਨਾਂ ਦੇ ਨਾਲ ਤੇ ਇੱਕ ਗੱਲ ਯਾਦ ਰੱਖਿਓ ਭੁੱਲ ਕੇ ਵੀ ਸੁਪਨੇ ਵਿੱਚ ਵੀ ਗੁਰਸਿੱਖਾਂ ਦੇ ਨਾਲ ਬੰਦਗੀ ਕਰਨ ਵਾਲਿਆਂ ਦੇ ਨਾਲ ਮਾਹਪੁਰਖਾਂ ਦੇ ਨਾਲ ਕਦੇ ਈਰਖਾ ਨਾ ਕਰ ਬੈਠਿਓ ਜ਼ਿੰਦਗੀ 'ਚ ਕਦੀ ਈਰਖਾ ਨਹੀਂ ਕਰਨੀ ਗੁਰਸਿੱਖਾਂ ਦੇ ਨਾਲ ਗੁਰਮੁਖਾਂ ਦੇ ਨਾਲ ਬੰਦਗੀ ਕਰਨ ਵਾਲਿਆਂ ਦੇ ਨਾਲ ਤੇ ਨਾ ਹੀ ਉਹਨਾਂ ਦੇ ਨਾਲ ਕੋਈ ਬਹਿਸਬਾਜੀ ਕਰਨੀ ਹੈ ਸਤਿਗੁਰੂ ਜੀ ਕਹਿੰਦੇ ਜੇ ਮਹਾਂਪੁਰਖਾਂ ਦੇ ਅੱਗੇ ਤੁਸੀਂ ਹਾਰ ਜਾਓਗੇ ਨਾ ਤੇ ਦਰਗਾਹ ਵਿੱਚ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਓਗੇ ਬੜੀ ਵੱਡੀ ਗੱਲ ਏ ਜੇ ਬੰਦਗੀ ਵਾਲਿਆਂ ਦੇ ਅੱਗੇ ਗੁਰਸਿੱਖਾਂ ਦੇ ਅੱਗੇ ਮਹਾਂਪੁਰਖਾਂ ਦੇ ਅੱਗੇ ਹਾਰ ਜਾਓਗੇ ਨਾ ਦਰਗਾਹ ਦੇ ਵਿੱਚ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਓਗੇ ਤੇ ਜੇ ਤੁਸੀਂ ਬੰਦਗੀ ਵਾਲਿਆਂ ਨੂੰ ਮਹਾਂਪੁਰਖਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰੋਗੇ ਨਾ ਤੇ ਦਰਗਾਹ ਦੇ ਵਿੱਚ ਇਹ ਜ਼ਿੰਦਗੀ ਦੀ ਬਾਜੀ ਹਾਰ ਕੇ ਜਾਓਗੇ ਉਪਲਿਓ ਕਦੇ ਵੀ ਮਾਪੁਰਖਾਂ ਦੇ ਅੱਗੇ ਗੁਰਸਿੱਖਾਂ ਦੇ ਅੱਗੇ ਜੋ ਨਾਮ ਜਪਣ ਵਾਲੇ ਨੇ ਉਹਨਾਂ ਦੇ ਨਾਲ ਕਦੀ ਜਿੱਦ ਨਹੀਂ ਕਰਨੀ ਉਹਨਾਂ ਦੇ ਨਾਲ ਕਦੀ ਬਹਿਸ ਬਾਜ਼ੀ ਨਹੀਂ ਕਰਨੀ ਕਦੀ ਭਗਤੀ ਵਾਲਿਆਂ ਨੂੰ ਗੁਰਮਖਾਂ ਨੂੰ ਤੇ ਮਾਪੁਰਖਾਂ ਨੂੰ ਜਿੱਤਣ ਦੀ ਕੋਈ ਕੋਸ਼ਿਸ਼ ਨਹੀਂ ਕਰਨੀ ਕਿ ਮੈਂ ਫਲਾਣੀ ਗੱਲ ਵਿੱਚ ਇਹਨਾਂ ਨੂੰ ਹਰਾ ਦਵਾਂ ਜਾਂ ਫਲਾਣੀ ਗੱਲ ਦੇ ਵਿੱਚ ਬਹਿਸ ਬਾਜੀ ਕਰਕੇ ਇਹਨਾਂ ਤੋਂ ਜਿੱਤ ਪ੍ਰਾਪਤ ਕਰਾਂ ਕਹਿੰਦੇ ਨਹੀਂ ਜੇ ਜਿੱਤਣ ਦੀ ਕੋਸ਼ਿਸ਼ ਕਰੋਗੇ ਤਾਂ ਦਰਗਾਹ ਵਿੱਚ ਹਾਰ ਕੇ ਜਾਓਗੇ ਤੇ ਜੇ ਉਹਨਾਂ ਦੇ ਅੱਗੇ ਹਾਰ ਜਾਓਗੇ ਤਾਂ ਦਰਗਾਹ ਵਿੱਚ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਓਗੇ ਗੁਰਮਖੋ ਸਤਗੁਰੂ ਜੀ ਕਹਿੰਦੇ ਇਹ ਉਪਦੇਸ਼ ਨੂੰ ਤੁਸੀਂ ਕਮਾਉਣਾ ਹੈ ਜੋ ਆਪਣੇ ਨਗਰ ਦੇ ਵਿੱਚ ਕਿਰਤਕਾਰ ਕਰੋ ਤੋ ਹੋਰ ਟਟਿਆਂ ਨੂੰ ਪਰਨੇਸ਼ਰ ਨਾਲ ਜੁੜੋ ਤੁਸੀਂ ਉਸ ਵਾਹਿਗੁਰੂ ਨਾਲ ਜੁੜੋ ਤੁਸੀਂ ਜਿੱਥੇ ਆਪ ਜੁੜਨਾ ਹੈ ਉੱਥੇ ਹੋਰ ਨਾਲ ਜੁੜੋ ਗੁਰਮਖੋ ਸਾਧਗੁਰੂ ਕੋਲੋਂ ਆਗਿਆ ਲੈ ਕੇ ਇਹ ਦੋਨੋਂ ਸਿੱਖ ਭਾਈ ਬਦਲੀ ਜੀ ਤੇ ਭਾਈ ਗੋਪਾਲ ਜੀ ਆਪਣੇ ਇਲਾਕੇ ਚ ਜਾਂਦੇ ਨੇ ਹੁਣ ਅਮਰਤ ਵੇਲੇ ਜਾਗਦੇ ਨੇ ਜਿੱਥੇ ਘਰ ਬੈਠ ਕੇ ਨਾਮ ਜਪਦੇ ਨੇ ਫਿਰ ਧਰਮਸ਼ਾਲਾ ਜਾਂਦੇ ਨੇ ਤੇ ਸੰਗਤਾਂ ਦੇ ਬੈਠ ਕੇ ਫਿਰ ਜਿੱਥੇ ਆਪ ਨਾਮ ਜਪਦੇ ਨੇ ਹੋਰਨਾ ਸੰਗਤਾਂ ਨੂੰ ਵੀ ਨਾਮ ਜਪਾਉਂਦੇ ਨੇ ਕਿਹੜਾ ਨਾਮ ਸਤਿਨਾਮ ਵਾਹਿਗੁਰੂ ਸਤ ਗੁਰੂ ਤਨਵਾਹੇ ਗੁਰੂ ਵਾਹੇ ਗੁਰੂ ਤਨਵਾਹੇ ਗੁਰੂ ਵਾਹੇ ਗੁਰੂ ਤਨਵਾਹੇ ਗੁਰੂ ਜਿਉ ਜਿਉ ਨਾਮ ਜਪਦੇ ਨੇ ਸੰਗਤਾਂ ਨੂੰ ਨਾਮ ਦੇ ਨਾਲ ਜੋੜਦੇ ਨੇ ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ ਬੜਾ ਪਿਆਰਾ ਜੀਵਨ ਬਣ ਗਿਆ ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਨੇ ਹੁਣ ਉਹ ਬੱਚਿਓ ਤੁਹਾਡਾ ਜੀਵਨ ਹੋਵੇ ਤੇ ਭਾਈ ਬਦਲੀ ਜੀ ਵਰਗਾ ਤੁਹਾਡਾ ਜੀਵਨ ਹੋਵੇ ਤੁਹਾਡਾ ਜੀਵਨ ਹੋਵੇ ਭਾਈ ਗੋਪਾਲ ਜੀ ਵਰਗਾ ਤੁਹਾਡਾ ਜੀਵਨ ਹੋਵੇ ਚਾਹੀਦਾ ਵਿਕਰਮਖੋਏ ਹੋਈ ਆ ਜਿੱਥੋਂ ਜਿੱਕ ਗੁਰੂ ਘਰ ਦਾ ਪ੍ਰਚਾਰਕ ਗੁਰੂ ਦਾ ਸਿੱਖ ਲੰਘ ਜਾਵੇ ਜਿੱਥੋਂ ਲੋਕ ਆਪਣੇ ਬੱਚਿਆਂ ਨੂੰ ਉਹਦੇ ਵੱਲ ਉਂਗਲ ਕਰਕੇ ਆਖਣ ਪੁੱਤਰ ਤੇਰਾ ਜੀਵਨ ਹੋਵੇ ਤਾਂ ਫਲਾਣੀ ਸਿੱਖ ਵੜਗਾ ਹੋਵੇ ਉਹ ਜਨ ਜਾ ਰਿਹਾ ਹੈ ਫਿਰ ਜ਼ਿੰਦਗੀ ਦਾ ਆਨੰਦ ਵੇਖਿਓ ਗਰਮਖੋ ਲੋਕ ਆਪਣੀਆਂ ਧੀਆਂ ਨੂੰ ਆਖਣ ਧੀਏ ਤੇਰਾ ਜੀਵਨ ਹੋਵੇ ਤਾਂ ਫਲਾਣੀ ਬੀਬੀ ਵੜਗਾ ਫਲਾਣੀ ਭੈਣ ਵੜਗਾ ਤੇਰਾ ਜੀਵਨ ਹੋਵੇ ਚਾਹੀਦਾ ਗੁਰਮਖੋ ਇਦਾਂ ਅਸੀਂ ਗਰਮਖੋ ਸਾਡੇ ਵੱਲ ਵੇਖ ਕੇ ਲੋਕ ਆਪਣੇ ਬੱਚਿਆਂ ਨੂੰ ਮਸਾਲਾ ਦਿੰਦੇ ਗਰਮਖੋ ਸਤ ਸੰਗੀਏ ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ ਇੱਕ ਦਿਨ ਦੋਨੋਂ ਹੀ ਸਤ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਛੇਵੇਂ ਪਾਤਸ਼ਾਹ ਦੇ ਵਿੱਚ ਚੜ੍ਹਨਾ ਵੇਂ ਸੰਗਤਾਂ ਸਮੇਤ ਆਉਂਦੇ ਨੇ ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਇਹ ਦੋਨੋਂ ਗੁਰਸਿੱਖਾਂ ਨੂੰ ਵੇਖਦੇ ਨੇ ਸਿੰਘਾਸਨ ਤੋਂ ਉੱਠ ਕੇ ਦੋਨਾਂ ਗੁਰਸਿੱਖਾਂ ਨੂੰ ਗੱਲ ਦੇ ਨਾਲ ਲਾਉਂਦੇ ਨੇ ਸਤਗੁਰੂ ਜੀ ਕਹਿੰਦੇ ਭਾਈ ਬਦਲੀ ਜੀ ਭਾਈ ਗੋਪਾਲ ਜੀ ਤੁਸੀਂ ਗੁਰੂ ਨਾਨਕ ਜੀ ਦੇ ਘਰ ਦੇ ਬਚਨ ਨੂੰ ਸੰਭਾਲ ਲਿਆ ਹੈ ਤੁਹਾਡੇ ਤੇ ਗੁਰਨਾਨਕ ਜੀ ਦੀ ਕਿਰਪਾ ਹੈ ਹੁਣ ਹੋਰ ਇਲਾਕਿਆਂ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਤੁਸੀਂ ਕਰਨਾ ਹੈ ਗੁਰਮੁਖੋ ਬੜਾ ਜੀਵਨ ਬਣ ਗਿਆ ਗੁਰੂ ਹਰਗੋਬਿੰਦ ਸਾਹਿਬ ਨੇ ਬੜੀਆਂ ਇਹਨਾਂ ਨੂੰ ਖੁਸ਼ੀਆਂ ਦਿੱਤੀਆਂ ਫਿਰ ਇਹਨਾਂ ਦਾ ਪਿਆਰਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰਤ 31ਵੀਂ ਪੌੜੀ 'ਚ ਜ਼ਿਕਰ ਕਰਦੇ ਨੇ ਭਾਈ ਗੁਰਦਾਸ ਜੀ ਕੀ ਕਹਿੰਦੇ ਕਹਿੰਦੇ ਸਨਮੁਖ ਸੋਢੀ ਬਦਲੀ ਸੋਢੀ ਗੁਰਮਖੋ ਜਾਤ ਸੀ ਇਹਦੀ ਸਨਮੁਖ ਸੋਢੀ ਬਦਲੀ ਕਹਿੰਦੇ ਭਾਈ ਬਦਲੀ ਜੀ ਦੀ ਸਨਮੁਖ ਸਿੱਖਾਂ ਦੇ ਵਿੱਚ ਗਿਣਤੀ ਆ ਗਈ ਸਨਮੁਖ ਸੋਢੀ ਬਦਲੀ ਸੇਠ ਗੋਪਾਲੇ ਗੁਰਮਤਿ ਜਾਣੀ ਕਹਿੰਦੇ ਗੁਰਮਤਿ ਨੂੰ ਜਾਣਨ ਵਾਲੇ ਸਿੱਖ ਬਣ ਗਏ ਗੁਰੂ ਦੇ ਸਨਮੁਖ ਸਿੱਖ ਬਣ ਕਿਉਂ ਗੁਰੂ ਦਾ ਉਪਦੇਸ਼ ਕਮਾਇਆ ਅਮਰਤ ਵੇਲੇ ਜਾਗਦੇ ਨੇ ਕਾਰ ਵਿਹਾਰ ਤੋਂ ਪਹਿਲਾਂ ਸ਼ਬਦ ਦੀ ਕਮਾਈ ਕਰਦੇ ਨੇ ਨਿਮਰਤਾ ਦਾ ਗਹਿਣਾ ਇਹਨਾਂ ਧਾਰਨ ਕਰ ਲਿਆ ਜੋ ਸਤਗੁਰ ਨੇ ਆਖਿਆ ਸੀ ਮਹਾਂਪੁਰਖਾਂ ਦੇ ਅੱਗੇ ਗੁਰਸਿੱਖਾਂ ਦੇ ਅੱਗੇ ਹਾਰ ਜਾਣਾ ਹੈ ਉਹਨਾਂ ਨਾਲ ਬਹਿਸ ਬਾਜੀ ਨਹੀਂ ਕਰਨੀ ਉਹਨਾਂ ਨੂੰ ਜਿੱਤਣ ਦੀ ਕੋਸ਼ਿਸ਼ ਨਹੀਂ ਕਰਨੀ ਜੋ ਮਹਾਂਪੁਰਖਾਂ ਦੇ ਬੰਦਗੀ ਵਾਲੇ ਦੇ ਅੱਗੇ ਹਾਰ ਜਾਂਦੇ ਨੇ ਉਹ ਦਰਗਾਹ ਵਿੱਚ ਜਿੱਤ ਕੇ ਜਾਂਦੇ ਨੇ ਹਾਰ ਚਲੇ ਗੁਰਮਖ ਜਗ ਜੀਤਾ ਧਰਮਖ ਜਗ ਜੀਤਾ ਆਉ ਵਿਚਾਰ ਕਰਦੇ ਆਂ ਇਕਨੀ ਅਨੇਕਾਂ ਗਲਤੀਆਂ ਪੱਲਾਂ ਹੋ ਗਈਆਂ ਨੇ ਸਤਗੁਰੂ ਜੀ ਬਖਸ਼ਣ ਜੋਗ ਨੇ ਸਤਗੁਰੂ ਜੀ ਸਾਚਨ ਬਖਸ਼ਣ ਜੋਗ ਹੈ ਦਸ ਦੇ ਪੱਲਾਂ ਬਖਸ਼ੋ ਜੀ ਬਖਸ਼ ਦੇ ਹੋ ਦਿਓ ਅਸੀਸ ਪਰਵਾਨੋ ਪਤੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ